ਉਦੋਂ ਤੁਸੀਂ ਕਹਿ ਰਹੇ ਸੀ ਕਿ ਪ੍ਰਧਾਨ ਮੰਤਰੀ ਜੀ ਦਾ ਸੁਪਨਾ ਹੈ ਕਿ ਸਭ ਨੂੰ ਸਹੂਲतें ਦਿੱਤੀ ਜਾਵੇ, ਤੇ ਜਦੋਂ ਯੂਜ਼ ਕਰਨਾ ਸੀ ਤੇ ਵਪਾਰੀ ਨੂੰ ਤੁਸੀਂ ਯੂਜ਼ ਕਰ ਲਿਆ। ਹੁਣ ਤੁਸੀਂ ਕਹਿੰਦੇ ਪਲਾਇਨ, ਅਸੀਂ ਪਲਾਇਨ ਨਹੀਂ ਕਰਾਂਗੇ, ਅਸੀਂ ਪ੍ਰਸ਼ਾਸਨ ਨੂੰ ਈਂਟ ਤੇ ਈਂਟ ਵਜਾ ਦਾਂਗੇ। 12 ਤਾਰੀਖ ਨੂੰ ਪੂਰਾ ਚੰਡੀਗੜ੍ਹ ਬੰਦ ਹੈ, ਪ੍ਰਸ਼ਾਸਨ ਨੂੰ ਦੱਸਣਾ ਪਊਗਾ, ਜਵਾਬ ਦੇਣਾ ਪਊਗਾ। ਸਰਕਾਰਾਂ ਚਲਦੀਆਂ, ਇਨ ਵਪਾਰੀਆਂ ਨੇ ਸਰਕਾਰ ਬਣਾਈ। ਸਰਕਾਰ ਇੱਕ ਐਸੀ ਕਰਕੇ ਬਣਾਈ ਅਸੀਂ ਕਿ ਸਾਨੂੰ ਤਬਾਹ ਕੀਤਾ ਜਾਵੇ। ਸਮੱਸਿਆ ਇਸ ਤਰ੍ਹਾਂ ਦੀ ਹੈ ਕਿ ਲਗਾਤਾਰ ਪ੍ਰਸ਼ਾਸਨ ਕੇ ਦੁਆਰਾ ਕਹੀਂ ਨਾ ਕਹੀਂ ਛੋਟੇ ਵਪਾਰੀਆਂ ਦੇ ਨਾਲ ਧੱਕਾਸ਼ਾਹੀ ਹੋ ਰਹੀ ਹੈ। ਪਿਛਲੇ ਸਾਲ ਇਹਨਾਂ ਨੇ ਇੱਕ ਕਿਹਾ ਕਿ ਅਸੀਂ ਐਵੇਂ ਐਵੇਂ ਐਕਟ ਲਿਆਂਦੇ ਹੈ, ਛੋਟੇ ਸਮਾਲ ਇੰਡਸਟਰੀ ਕੋ ਉੱਪਰ ਵਧਾਵਾਂਗੇ। ਵਧਾਇਆ ਨਹੀਂ ਇਹਨਾਂ ਨੇ, ਘਟਾ ਦਿਆ। ਸਾਡੇ ਉੱਥੇ 20 30 ਪਲਾਟ ਐਵੇਂ ਹੈ ਜਿਨ੍ਹਾਂ ਨੂੰ ਕਨਵਰਜਨ ਪਾਲਿਸੀਆਂ ਦੇ ਦੀ ਇਹਨਾਂ ਨੇ। ਉਹਨਾਂ ਨੇ ਹੋਟਲਾਂ ਬਣਾ ਲਈਆਂ, ਵੱਡੀ ਵੱਡੀ ਜਿਹੜੀ ਹੈ ਤੇ ਚੈਨਸ ਬਣਾ ਲਈਆਂ ਉਹਨਾਂ ਨੇ ਬੜੇ ਬੜੇ, ਉਹਦੇ ਵਿੱਚ 5 5 6 6 ਕਾਊਂਟਰ ਦੇ ਦਿੱਤੇ ਗਏ। ਲੇਕਿਨ ਜਦ ਸਾਡੀ ਵਾਰੀ ਆਈ ਤੇ ਪ੍ਰਸ਼ਾਸਨ ਨੇ ਕਹਿ ਕਿ ਜੀ ਅਸੀਂ ਕਨਵਰਜਨ ਪਾਲਿਸੀ ਵਾਪਸ ਲੈ ਰਹੇ ਹਾਂ, ਆਬਜੈਕਸ਼ਨ ਹੈ। ਜੇ ਆਬਜੈਕਸ਼ਨ ਹੈਗਾ ਸੀ ਤੇ ਪਹਿਲੇ ਕਿਉਂ ਨਹੀਂ ਕੀਤਾ ਇਹਨਾਂ ਨੇ? ਉਹਨੂੰ ਰੋਕ ਦਿੰਦੇ ਪਹਿਲੇ। ਜਦ ਵੱਡੇ ਸਰਮਾਏਦਾਰਾਂ ਨੂੰ ਸਾਰਾ ਕੁਝ ਦੇ ਦਿਆ, ਉਹਦੇ ਬਾਅਦ ਸਾਡੇ ਵਾਸਤੇ ਕਨਵਰਜਨ ਪਾਲਿਸੀ ਰੋਕ ਦਿੱਤੀ ਗਈ। ਐਸਾ ਕਿਉਂ ਪ੍ਰਸ਼ਾਸਨ ਕਰ ਰਿਹਾ? ਤੁਸੀਂ ਉੱਥੇ ਫਰਨੀਚਰ ਨੂੰ ਦੇ ਦਿਆ, ਤੁਸੀਂ ਉੱਥੋਂ ਆਟੋਮੋਬਾਈਲਸ ਦੇ ਦਿਆ, ਲੇਕਿਨ ਇਲੈਕਟ੍ਰੀਕਲ ਮਾਰਕੀਟ ਜਿਹੜਾ ਉਹਦੇ ਵਾਸਤੇ ਤੁਸੀਂ ਸੌਤੇਲਾ ਵਿਵਹਾਰ ਕਿਉਂ ਕਰ ਰਹੇ ਹੋ? ਪ੍ਰਸ਼ਾਸਨ ਨੂੰ ਆਪਣੀ ਕਮੀਆਂ ਛੁਪਾਉਣ ਵਾਸਤੇ ਵਪਾਰੀਆਂ ਦਾ ਜਿਹੜਾ ਹੈ ਆਰੋਪ ਲਗਾਇਆ ਜਾ ਰਿਹਾ। ਅਸੀਂ ਤੁਹਾਨੂੰ ਇੱਕੋ ਹੀ ਸ਼ਬਦ ਪੁੱਛਦੇ ਹਾਂ ਕਿ ਜੇ ਤੁਸੀਂ ਆਪਣੇ ਕਮਰੇ ਦੇ ਵਿੱਚ ਪੀਅਨ ਦਾ ਰੂਮ ਬਣਾ ਦਿਆ, ਗਾਰਡ ਰੂਮ ਬਣਾ ਦਿਆ, ਸੀਵਰੇਜ ਵਾਸਤੇ ਜਗ੍ਹਾ ਬਣਾ ਦੀ, ਵਾਸ਼ ਬੇਸਿਨ ਲਗਾ ਦੇ, ਤੇ ਜੇ ਅਸੀਂ ਚੇਂਜ ਕਰ ਲਿਆ, ਜਿਨ੍ਹਾਂ ਦੇ ਤੁਸੀਂ ਪੈਸੇ ਨਾਲ, ਫੰਡ ਨਾਲ ਤੁਸੀਂ ਐਸ਼ ਪ੍ਰਸਤੀ ਕਰ ਰਹੇ ਹੋ, ਪੂਰਾ ਤੁਹਾਡੇ ਕੋਲ ਸਾਰਾ ਅਮਲਾ ਹੈ, ਗੱਡੀਆਂ ਹੈਗੀ, ਤੁਹਾਡੇ ਤਨਖਾਹ ਆ ਰਹੀ ਹੈ, ਤੇ ਵਪਾਰੀ ਕਿੱਥੇ ਗੁਨਾਹਗਾਰ ਹੈ?
ਸਤਿ ਸ਼੍ਰੀ ਅਕਾਲ, ਦਾ ਅਨਮਿਊਟ ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੂਰ। ਚੰਡੀਗੜ੍ਹ ਦੇ ਵਪਾਰੀਆਂ ਤੇ ਇੱਕ ਤਲਵਾਰ ਲਟਕ ਰਹੀ ਹੈ ਕਿ ਉਹਨਾਂ ਨੂੰ ਕਰੋੜਾਂ ਦੇ ਨੋਟਿਸ ਪ੍ਰਸ਼ਾਸਨ ਦੇ ਵੱਲੋਂ ਦਿੱਤੇ ਗਏ ਹੈ ਔਰ ਉਹਨਾਂ ਨੋਟਿਸ ਦੇ ਵਿੱਚ ਉਹਨਾਂ ਤੇ ਇਲਜ਼ਾਮ ਇਹ ਨੇ ਕਿ ਉਹਨਾਂ ਨੇ ਨੋਰਮਸ ਦੀ ਵਾਇਲੇਸ਼ਨ ਕੀਤੀ ਹੈ, ਉਹਨਾਂ ਨੇ ਕੰਸਟਰਕਸ਼ਨ ਵੱਧ ਕੀਤੀ ਹੈ ਜਾਂ ਘੱਟ ਕੀਤੀ ਹੈ ਜਾਂ ਨੋਰਮਸ ਦੇ ਉਲਟ ਕੀਤੀ ਹੈ, ਤਾਂ ਇਸ ਤਰ੍ਹਾਂ ਦੇ ਉਹਨਾਂ ਤੇ ਐਲੀਗੇਸ਼ਨਸ ਲੱਗੇ ਆ। ਪਰ ਵਪਾਰੀ ਕਹਿੰਦੇ ਨੇ ਕਿ ਸਾਡੇ ਨਾਲ ਸ਼ਰੇਆਮ ਧੱਕਾ ਹੋ ਰਿਹਾ ਹੈ। ਚੰਡੀਗੜ੍ਹ ਦੇ ਵਿੱਚ ਇਸ ਤੋਂ ਪਹਿਲਾਂ ਵੀ ਪ੍ਰਦਰਸ਼ਨ ਕੀਤਾ ਤੇ ਹੁਣ 2 ਦਿਨ ਮੁਕੰਮਲ ਇੰਡਸਟਰੀਅਲ ਏਰੀਆ 1 ਔਰ 2 ਇਹ ਸਾਰੇ ਦਾ ਸਾਰਾ ਬੰਦ ਰੱਖਣ ਦਾ ਵੀ ਐਲਾਨ ਕਰਤਾ। ਮੇਰੇ ਨਾਲ ਨੇ ਵਪਾਰੀਆਂ ਦੇ ਜਿਹੜੇ ਆਗੂ ਸਾਹਿਬਾਨ ਨੇ, ਉਹ ਮੇਰੇ ਨਾਲ ਨੇ। ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਸ਼ੋਕ ਤਿਵਾਰੀ ਹੈ, ਵਪਾਰੀ ਏਕਤਾ ਮੰਚ ਦਾ ਮੈਂ ਐਗਜ਼ੈਕਟਿਵ ਮੈਂਬਰ ਹਾਂ।
ਅਸ਼ੋਕ ਜੀ, ਕੀ ਸਮੱਸਿਆ ਆ ਰਹੀ ਹੈ?
ਸਮੱਸਿਆ ਇਸ ਤਰ੍ਹਾਂ ਦੀ ਹੈ ਕਿ ਲਗਾਤਾਰ ਪ੍ਰਸ਼ਾਸਨ ਕੇ ਦੁਆਰਾ ਕਹੀਂ ਨਾ ਕਹੀਂ ਛੋਟੇ ਵਪਾਰੀਆਂ ਦੇ ਨਾਲ ਧੱਕਾਸ਼ਾਹੀ ਹੋ ਰਹੀ ਹੈ। ਜਿਸ ਤਰ੍ਹਾਂ ਪ੍ਰਧਾਨ ਮੰਤਰੀ ਜੀ ਇਹ ਕਹਿ ਰਹੇ ਹੈ ਕਿ ਘਰ ਘਰ ਰੋਜ਼ਗਾਰ, ਤੇ ਮੈਨੂੰ ਲੱਗਦਾ ਘਰ ਘਰ ਰੋਜ਼ਗਾਰ ਦੇ ਰਹੇ ਹੈ। ਪਿਛਲੇ ਸਾਲ ਇਹਨਾਂ ਨੇ ਇੱਕ ਕਿਹਾ ਕਿ ਅਸੀਂ ਐਮਐਸਏ ਐਕਟ ਲਿਆਂਦੇ ਹੈ, ਛੋਟੇ ਸਮਾਲ ਇੰਡਸਟਰੀ ਕੋ ਉੱਪਰ ਵਧਾਵਾਂਗੇ। ਵਧਾਇਆ ਨਹੀਂ ਇਹਨਾਂ ਨੇ, ਘਟਾ ਦਿਆ। ਸਾਡੇ ਉੱਥੇ 20 30 ਪਲਾਟ ਐਵੇਂ ਹੈ ਜਿਨ੍ਹਾਂ ਨੂੰ ਕਨਵਰਜਨ ਪਾਲਿਸੀਆਂ ਦੇ ਦੀ ਇਹਨਾਂ ਨੇ। ਉਹਨਾਂ ਨੇ ਹੋਟਲਾਂ ਬਣਾ ਲਈਆਂ, ਵੱਡੀ ਵੱਡੀ ਜਿਹੜੀ ਹੈ ਤੇ ਚੈਨਸ ਬਣਾ ਲਈਆਂ ਉਹਨਾਂ ਨੇ ਬੜੇ ਬੜੇ, ਉਹਦੇ ਵਿੱਚ 5 5 6 6 ਕਾਊਂਟਰ ਦੇ ਦਿੱਤੇ ਗਏ। ਲੇਕਿਨ ਜਦ ਸਾਡੀ ਵਾਰੀ ਆਈ ਤਾਂ ਪ੍ਰਸ਼ਾਸਨ ਨੇ ਇਹ ਕਹਿ ਕਿ ਜੀ ਅਸੀਂ ਕਨਵਰਜਨ ਪਾਲਿਸੀ ਵਾਪਸ ਲੈ ਰਹੇ ਹਾਂ, ਆਬਜੈਕਸ਼ਨ ਹੈ। ਜੇ ਆਬਜੈਕਸ਼ਨ ਹੈਗਾ ਸੀ ਤਾਂ ਪਹਿਲੇ ਕਿਉਂ ਨਹੀਂ ਕੀਤਾ ਇਹਨਾਂ ਨੇ? ਉਹਨੂੰ ਰੋਕ ਦਿੰਦੇ ਪਹਿਲੇ। ਜਦ ਵੱਡੇ ਸਰਮਾਏਦਾਰਾਂ ਨੂੰ ਸਾਰਾ ਕੁਝ ਦੇ ਦਿਆ, ਉਹਦੇ ਬਾਅਦ ਸਾਡੇ ਵਾਸਤੇ ਕਨਵਰਜਨ ਪਾਲਿਸੀ ਰੋਕ ਦਿੱਤੀ ਗਈ। ਐਸਾ ਕਿਉਂ ਪ੍ਰਸ਼ਾਸਨ ਕਰ ਰਿਹਾ? ਅਸੀਂ ਪ੍ਰਸ਼ਾਸਨ ਨੂੰ ਬਾਰ-ਬਾਰ ਇਹ ਮੰਗ ਕਰ ਰਹੇ ਹਾਂ ਕਿ ਜੇ ਤੁਸੀਂ ਸਾਨੂੰ ਇਹ ਕਹਿ ਰਹੇ ਹੋ ਕਿ ਤੁਸੀਂ ਗਲਤ ਬਣਾਇਆ ਹੋਇਆ, ਤੁਸੀਂ ਯੂਟੀ ਸੈਕਟਰੀਏਟ ਬਣਾ ਦਿਆ, ਹੈਰੀਟੇਜ ਕਮੇਟੀ ਨੇ ਆਬਜੈਕਸ਼ਨ ਕੀਤਾ, ਤੁਸੀਂ ਕਿਉਂ ਬਣਾਇਆ? ਤੁਹਾਡੇ ਉੱਪਰ ਵੀ ਕੇਸ ਹੋਣਾ ਚਾਹੀਏ। ਹਾਈ ਕੋਰਟ ਨੇ ਖੁਦ ਕਿਹਾ ਕਿ ਸਾਡੀ ਹਾਈ ਕੋਰਟ ਬਣਾਇਆ, ਤੁਸੀਂ ਹੈਰੀਟੇਜ ਕਮੇਟੀ ਤੋਂ ਪਰਮਿਸ਼ਨ ਨਹੀਂ ਲਿੱਤੀ, ਕਿਉਂ ਬਣਾ ਦਿਆ? ਇਸ ਤੋਂ ਵੱਡੀ ਗੱਲ ਕੀ ਕਹਿ ਸਕਦਾ? ਤੁਸੀਂ ਉੱਥੇ ਫਰਨੀਚਰ ਨੂੰ ਦੇ ਦਿਆ, ਤੁਸੀਂ ਉੱਥੋਂ ਆਟੋਮੋਬਾਈਲਸ ਦੇ ਦਿਆ, ਲੇਕਿਨ ਇਲੈਕਟ੍ਰੀਕਲ ਮਾਰਕੀਟ ਜਿਹੜਾ ਉਹਦੇ ਵਾਸਤੇ ਤੁਸੀਂ ਸੌਤੇਲਾ ਵਿਵਹਾਰ ਕਿਉਂ ਕਰ ਰਹੇ ਹੋ? ਪਹਿਲੇ ਕੀ ਹੁੰਦਾ ਸੀ, ਇੱਕ ਮਕਾਨ ਬਣਾਇਆ, ਇੱਕ ਮਕਾਨ ਦੇ ਵਿੱਚ ਦੋ ਬੱਚੇ ਹੋ ਗਏ, ਦੋ ਪਾਰਟਸ ਕਰ ਦਿੱਤੇ ਗਏ।
ਦੇਖੋ, ਦੋ ਗੱਲ ਹੈ। ਇੱਕ ਗੱਲ ਹੈ ਕਿ ਸਿੱਧੀ ਸਿੱਧੀ ਗੱਲ ਹੈ ਕਿ ਇਹ ਚੀਜ਼ਾਂ ਤਾਂ ਆਪਾਂ ਬਾਅਦ ਚ ਡਿਸਕਸ ਕਰਦੇ ਹਾਂ ਕਿ ਪ੍ਰਸ਼ਾਸਨ ਨੇ ਕੀ ਕੀ ਗਲਤੀਆਂ ਕੀਤੀਆਂ। ਪ੍ਰਸ਼ਾਸਨ ਇਹ ਕਹਿੰਦਾ ਹੈ ਕਿ ਤੁਸੀਂ ਨੋਰਮਸ ਦੀ ਵਾਇਲੇਸ਼ਨ ਕੀਤੀ ਹੈ, ਕੰਸਟਰਕਸ਼ਨ ਜਿਸ ਤਰੀਕੇ ਦੀ ਕੀਤੀ, ਕੰਮ ਨੂੰ ਵਧਾਇਆ, ਉਹ ਵਿਦਆਊਟ ਪਰਮਿਸ਼ਨ ਵਧਾਇਆ, ਉਹਦੀ ਪਰਮਿਸ਼ਨ ਨਹੀਂ ਸੀ। ਇਸ ਤਰੀਕੇ ਦੇ ਤੁਹਾਡੇ ਤੇ ਐਲੀਗੇਸ਼ਨਸ ਹੈ। ਕੀ ਤੁਸੀਂ ਇਸ ਗੱਲ ਨਾਲ ਸਰੋਕਾਰ ਰੱਖਦੇ ਹੋ, ਤੁਸੀਂ ਇਲੀਗਲ ਕੰਸਟਰਕਸ਼ਨ ਕੀਤੀ?
ਪ੍ਰਸ਼ਾਸਨ ਗਲਤ ਕਰਦਾ ਹੈ। ਪ੍ਰਸ਼ਾਸਨ ਜਿਹੜਾ ਹੈ ਐਕਟ ਲੈ ਕੇ ਆਇਆ, ਕਹਿੰਦਾ ਅਸੀਂ ਇਹਨੂੰ ਜਿਹੜੀ ਹੈ ਚੇਂਜ ਕਰ ਰਹੇ ਹਾਂ, ਲੀਜ਼ ਤੇ ਫ੍ਰੀ ਹੋਲਡ ਕਰ ਰਹੇ ਹਾਂ। ਅਸੀਂ ਬਣਾਉਣਾ ਸ਼ੁਰੂ ਕੀਤਾ, ਅਸੀਂ ਕੋਈ ਰਾਤੋਂ ਰਾਤ ਬਿਲਡਿੰਗਾਂ ਨਹੀਂ ਬਣਾ ਲਈ। ਪ੍ਰਸ਼ਾਸਨ ਦੇ ਨੁਮਾਇੰਦੇ ਵਹਾਂ ਡਿਊਟੀ ਦੇ ਰਹੇ ਸੀ। ਜੇ ਅਸੀਂ ਨਜਾਇਜ਼ ਬਣਾ ਰਹੇ ਸੀ, ਪ੍ਰਸ਼ਾਸਨ ਨੁਮਾਇੰਦੇ ਉਹਨਾਂ ਨੂੰ ਗਿਰਾ ਦਿੰਦੇ। ਅਸੀਂ 20 ਸਾਲ ਤੇ 30 ਸਾਲ ਤੋਂ ਉੱਥੇ ਰੋਜ਼ਗਾਰ ਕਰ ਰਹੇ ਹਾਂ, ਉਦੋਂ ਪ੍ਰਸ਼ਾਸਨ ਨੂੰ ਨਹੀਂ ਦਿਖਿਆ? ਜਦੋਂ ਪ੍ਰਸ਼ਾਸਨ ਨੇ ਜੀਐਸਟੀ ਨੰਬਰ ਦਿੱਤਾ ਸਾਨੂੰ, ਉਹਦੇ 'ਚ ਲਿਖਿਆ ਹੁੰਦਾ ਹੈ ਕਿ ਮੈਨੂਫੈਕਚਰ ਜਾਂ ਟ੍ਰੇਡਰਸ ਤੋਂ, ਮੈਨੂਫੈਕਚਰ ਵਾਸਤੇ ਦਿੰਦਾ ਜਾਂ ਟ੍ਰੇਡਰ ਵਾਸਤੇ ਦਿੰਦਾ, ਉਦੋਂ ਪ੍ਰਸ਼ਾਸਨ ਕਿੱਥੇ ਸੀ? ਪ੍ਰਸ਼ਾਸਨ ਨੂੰ ਆਪਣੀ ਕਮੀਆਂ ਛੁਪਾਉਣ ਵਾਸਤੇ ਵਪਾਰੀਆਂ ਦਾ ਜਿਹੜਾ ਹੈ ਆਰੋਪ ਲਗਾਇਆ ਜਾ ਰਿਹਾ। ਅਸੀਂ ਤੁਹਾਨੂੰ ਇੱਕੋ ਹੀ ਸ਼ਬਦ ਪੁੱਛਦੇ ਹਾਂ ਕਿ ਜੇ ਤੁਸੀਂ ਆਪਣੇ ਕਮਰੇ ਦੇ ਵਿੱਚ ਪੀਅਨ ਦਾ ਰੂਮ ਬਣਾ ਦਿਆ, ਗਾਰਡ ਰੂਮ ਬਣਾ ਦਿਆ, ਸੀਵਰੇਜ ਵਾਸਤੇ ਜਗ੍ਹਾ ਬਣਾ ਦੀ, ਵਾਸ਼ ਬੇਸਿਨ ਲਗਾ ਦੇ, ਤੇ ਜੇ ਅਸੀਂ ਚੇਂਜ ਕਰ ਲਿਆ, ਜਿਨ੍ਹਾਂ ਦੇ ਤੁਸੀਂ ਪੈਸੇ ਨਾਲ, ਫੰਡ ਨਾਲ ਤੁਸੀਂ ਐਸ਼ ਪ੍ਰਸਤੀ ਕਰ ਰਹੇ ਹੋ, ਪੂਰਾ ਤੁਹਾਡੇ ਕੋਲ ਸਾਰਾ ਅਮਲਾ ਹੈ, ਗੱਡੀਆਂ ਹੈਗੀ, ਤੁਹਾਡੇ ਤਨਖਾਹ ਆ ਰਹੀ ਹੈ, ਤੇ ਵਪਾਰੀ ਕਿੱਥੇ ਗੁਨਾਹਗਾਰ ਹੈ? ਅਸੀਂ ਤੁਹਾਡੇ ਸਵਾਲ ਕਰ ਰਹੇ ਹਾਂ। ਸਰਕਾਰਾਂ ਚਲਦੀਆਂ, ਇਨ ਵਪਾਰੀਆਂ ਨੇ ਸਰਕਾਰ ਬਣਾਈ। ਸਰਕਾਰ ਇੱਕ ਇਸੀ ਕਰਕੇ ਬਣਾਈ ਅਸੀਂ ਕਿ ਸਾਨੂੰ ਤਬਾਹ ਕੀਤਾ ਜਾਵੇ। ਚੰਡੀਗੜ੍ਹ ਦੇ ਵਿੱਚ ਜਿਸ ਤਰ੍ਹਾਂ ਦੇ ਵਿੱਚ ਐਪਲ ਮਾਰਕੀਟ ਸੀ, ਉਹ ਪੰਚਕੂਲਾ ਚਲੀ ਗਈ, ਪਿੰਜੌਰ ਚਲੀ ਗਈ। ਹੁਣ ਲੇਕਿਨ ਕਾਰਨ ਇਹੀ ਬਣਿਆ, ਉਹਨਾਂ ਧੱਕੇਸ਼ਾਹੀ, ਜਿਹੜੇ ਟਰੱਕ ਵਾਲੇ ਆਉਂਦੇ ਸੀ ਉਹਨਾਂ ਨੂੰ ਫੜ ਲੈਣਾ ਨਜਾਇਜ਼, ਸੇਫ ਨਹੀਂ ਫੀਲ ਕਰ ਰਹੇ ਸੀ।
ਉਹਦਾ ਕਾਰਨ ਕੀ ਮੰਨਦੇ ਹੋ? ਉਹ ਵੀ ਸੇਫ ਫੀਲ ਨਹੀਂ ਕਰ ਰਹੇ।
ਲੇਕਿਨ ਅਸੀਂ ਜਾਵਾਂਗੇ ਨਹੀਂ, ਅਸੀਂ ਸੰਘਰਸ਼ ਕਰਾਂਗੇ, ਉਹਨਾਂ ਨੂੰ ਦੱਸਾਂਗੇ ਕਿ ਸੰਘਰਸ਼ ਕਰਾਂਗੇ ਪ੍ਰਸ਼ਾਸਨ ਨੂੰ ਤੇ ਹੋਮ ਮਿਨਿਸਟਰੀ ਨੂੰ ਤੇ ਭਾਰਤ ਸਰਕਾਰ ਨੂੰ। ਅਸੀਂ ਇਹ ਦੱਸਾਂਗੇ ਕਿ ਅਸੀਂ ਸਰਕਾਰ ਬਣਾਈ ਹੈ, ਸਾਡੇ ਪੈਸੇ ਨਾਲ ਸਰਕਾਰ ਕੇ ਜੋ ਨੁਮਾਇੰਦੇ ਉਹਨਾਂ ਨੂੰ ਤਨਖਾਹਾਂ ਮਿਲਦੀਆਂ, ਜਿਹੜੇ MLA MP ਹੈ ਸਾਡੇ ਪੈਸੇ ਨਾਲ ਘੁੰਮਦੇ ਆ। ਅਸੀਂ ਵਪਾਰ ਛੱਡ ਕੇ ਚੰਡੀਗੜ੍ਹ ਨਹੀਂ ਜਾਵਾਂਗੇ। ਜੇ ਲੋਕ ਸੋਚਣ ਪਲਾਇਨ ਕਰ ਜਾਣਗੇ, ਅਸੀਂ ਪਲਾਇਨ ਨਹੀਂ ਕਰਾਂਗੇ, ਅਸੀਂ ਲੜਾਈ ਲੜਾਂਗੇ। ਜਿਸ ਤਰ੍ਹਾਂ ਅਸੀਂ 2022 ਦੇ ਵਿੱਚ ਲੜਾਈ ਲੜੀ, ਪਿਛਲੇ ਦਿਨਾਂ ਅਸੀਂ TribuneChowk ਤੇ ਵੀ ਧਰਨਾ ਦਿੱਤਾ, ਹੁਣ 12-13 ਤੱਕ ਤੇ ਜਿਹੜਾ ਧਰਨਾ ਸਾਡਾ ਹੋਇਆ ਕਿ ਇਤਿਹਾਸਿਕ ਧਰਨਾ ਹੋਏਗਾ, ਕਦੇ ਵੀ ਕੋਈ ਵਪਾਰੀ ਸੜਕਾਂ ਦੇ ਵਿੱਚ ਨਹੀਂ ਆਇਆ ਹੋਏਗਾ। ਔਰ
ਤੁਹਾਡੀ ਇਹ ਡਿਮਾਂਡ ਹੈ ਕਿ ਜੋ ਬਾਕੀਆਂ ਨਾਲ ਕੀਤਾ, 10-12 ਪਲਾਟ ਜਿਹੜੇ ਕਨਵਰਜ਼ਨ ਦੇ ਵਿੱਚ ਆਏ, ਉਸ ਤਰ੍ਹਾਂ ਦੇ ਨਾਲ ਸਾਡੇ ਤੇ ਵੀ ਲਾਗੂ ਕਰੋ।
ਸਾਨੂੰ ਵੀ ਦੇ ਦਿਓ।
ਜੇ ਉਹ ਪਾਲਿਸੀ ਕਹਿ ਰਹੇ ਨੇ ਕਿ ਅਸੀਂ ਵਾਪਸ ਲੈ ਲਈ ਜੀ, ਉਸ 'ਚ ਆਬਜੈਕਸ਼ਨ ਸੀ, ਕੀ ਤੁਸੀਂ ਨਾਲ ਇਹ ਵੀ ਡਿਮਾਂਡ ਕਰਦੇ ਹੋ ਫਿਰ ਕਿ ਜਿਹੜੇ ਉਹ 10-12 ਨੂੰ ਜੋ ਰਿਲੀਫ ਦਿੱਤਾ ਗਿਆ, ਉਹ ਰਿਲੀਫ ਵਾਪਸ ਲਿਆ ਜਾਵੇ?
ਅਸੀਂ ਕਹਿ ਰਹੇ ਹਾਂ ਨਾ ਕਿ ਰੂਲ ਤਾਂ ਇੱਕ ਹੀ ਸਾਰੇ ਵਾਸਤੇ ਹੈ। ਤੁਸੀਂ ਉਹ 30 ਪਲਾਟਾਂ ਨੂੰ ਦੇ ਕੇ ਕੀ ਸਾਬਿਤ ਕਰਨਾ ਚਾਹਿਆ? ਤੁਸੀਂ ਉਹਨਾਂ ਨੂੰ ਵੀ ਵਾਪਸ ਕਰ ਲੈਂਦੇ। ਜਦੋਂ ਉਹ ਲਾਗੂ ਹੋ ਗਏ, ਉਹਨਾਂ ਨੇ ਕਹਿ ਦਿਆ ਜੀ ਛੋਟੇ ਪਲਾਟ ਨੂੰ ਦੇ ਦੋਗੇ ਤਾਂ ਅਰਥ ਕਿਊਕ ਹੋ ਜਾਏਗਾ ਜੀ। ਭਾਈ ਸਾਡੇ ਗਿਰਨੇ ਆ, ਜੇ ਅਰਥ ਕਿਊਕ ਆਏਗਾ ਤਾਂ ਪਹਿਲੇ ਜਿਹੜੀ 8 ਮੰਜ਼ਿਲ ਬਣੀ ਹੋਈ ਉਹ ਗਿਰੇਗੀ, 3 ਮੰਜ਼ਿਲ ਵਾਲੀ ਨਹੀਂ ਗਿਰੇਗੀ ਪਹਿਲੇ। ਤੁਸੀਂ ਤਾਂ ਦੋਹਰੀ ਰਾਜਨੀਤੀ ਅਪਣਾ ਰਹੇ ਹੋ, ਦੋਹਰਾ ਵਿਵਹਾਰ ਕਰ ਰਹੇ ਹੋ।
ਕੰਸਟਰਕਸ਼ਨ ਵੇਲੇ ਤੁਸੀਂ ਕੋਸ਼ਿਸ਼ ਕੀਤੀ ਸੀ ਕੋਈ ਪਰਮਿਸ਼ਨ ਲੈਣ ਦੀ?
ਪਰਮਿਸ਼ਨ ਕਦੇ ਕੋਈ, ਜੇ ਅਸੀਂ ਇੱਕ ਛੱਜਾ ਬਣਾ ਲਿਆ, ਤੁਸੀਂ ਮੇਰੇ ਘਰ ਆ ਗਏ, ਜੇ ਮੈਂ ਘਰ ਵਾਸਤੇ ਕਮਰਾ ਬਣਾ ਦਿਆ ਗੈਸਟ ਵਾਸਤੇ, ਤਾਂ ਉਹ ਪਰਮਿਸ਼ਨ ਲੈਣ ਦੀ ਲੋੜ ਹੀ ਨਹੀਂ ਹੈ। ਜੇ ਅਸੀਂ ਗਲਤ ਕਰ ਰਹੇ ਸੀ, ਪ੍ਰਸ਼ਾਸਨ ਰੋਕ ਦਿੰਦਾ ਉਦੋਂ। ਸਾਨੂੰ ਤੇ ਇਹੀ ਨਹੀਂ ਸੀ। ਜਦੋਂ ਇਹਨਾਂ ਨੇ ਸਾਨੂੰ ਨੋਟਿਸ ਦੇਣਾ ਸ਼ੁਰੂ ਕਰ ਦਿੱਤਾ, ਅਸੀਂ ਵੀ ਨੋਟਿਸ ਕਿਸ ਦੀ ਦੇਖਦੇ, ਵਾਇਲੇਸ਼ਨ ਮਿਸਯੂਜ।
ਨੋਟਿਸ ਕਦੋਂ ਤੋਂ ਆ ਰਹੇ ਤੁਹਾਨੂੰ?
ਇਹ 2014-15 ਤੋਂ ਨਹੀਂ, 14-15 ਤੋਂ ਸ਼ੁਰੂ ਹੋਏ। ਉਹਦੇ ਪਹਿਲੇ ਕੰਸਟਰਕਸ਼ਨ ਸਾਡੀ ਹੋ ਗਈ ਸੀ, ਮਾਰਕੀਟ ਬਣ ਗਈ।
14-15 ਤੋਂ ਨੋਟਿਸ ਆ ਰਹੇ ਆ, 2024 ਆ ਗਿਆ, ਜਾਣੀ 10 ਸਾਲ ਹੋ ਗਏ ਇਸ ਕੰਮ, ਇਹ ਲੜਾਈ ਚੱਲੀ ਜਾਂਦੀ।
24 ਆ ਗਿਆ, 10 ਸਾਲ ਹੋ ਗਿਆ ਲੜਾਈ ਚਲਾਈ ਗਈ। ਇਹ ਕਹੀ ਗਏ ਕਿ ਅਸੀਂ ਕਨਵਰਜਨ ਪਾਲਿਸੀ ਲਿਆ ਦੀ ਜੀ, ਅਸੀਂ ਅਮੈਂਡਮੈਂਟ ਕਰਦੇ ਆ ਜੀ ਰੂਲਸ, ਤੁਸੀਂ ਕੰਮ ਕਰ ਸਕਦੇ ਹੋ ਜੀ। ਅਸੀਂ ਕੰਮ ਕਰ ਰਹੇ ਹਾਂ, ਅਸੀਂ ਕੰਮ ਨਹੀਂ ਬੰਦ ਕਰਿਆ ਹੋਇਆ। ਉੱਥੇ ਅੱਜ ਸ਼ਹਿਰ ਦੇ ਅੰਦਰ ਕਿਸੇ ਤੁਸੀਂ ਹਿਮਾਚਲ ਚਲੇ ਜਾਓ, ਪੰਜਾਬ ਚਲੇ ਜਾਓ, ਇਲੈਕਟ੍ਰੀਕਲ ਮਾਰਕੀਟ ਇੱਕ ਬਹੁਤ ਬੜੀ ਮਾਰਕੀਟ ਹੈ। ਜਿਹੜਾ ਪੱਖਾ ਬਾਹਰ ਮਾਰਕੀਟ ਦੇ ਵਿੱਚ 5000 ਦਾ ਮਿਲਦਾ, ਉਸ ਮਾਰਕੀਟ ਦੇ ਵਿੱਚ ਪੱਖਾ ਉਹ 2500, 3000, 3500 ਦਾ ਮਿਲਦਾ। ਜਿਹੜੀ ਵਾਇਰ ਜਿਹੜੀ ਹੈ ਬਾਹਰ ਜਿਹੜੀ ਹੈ ਤੇ MRP ਤੇ ਮਿਲਦੀ ਹੈ, ਉੱਥੇ 25%, 30% ਡਿਸਕਾਊਂਟ ਤੇ ਮਿਲ ਰਹੀ ਹੈ। ਲਾਕਡਾਊਨ ਵੇਲੇ ਪ੍ਰਸ਼ਾਸਨ ਨੇ ਖੁਦ ਕਿਹਾ ਕਿ ਇਲੈਕਟ੍ਰੀਕਲ ਮਾਰਕੀਟ ਖੁਲਵਾਈ ਜਾਏ, ਲੋਕਾਂ ਨੂੰ ਰਾਹਤ ਦਿੱਤੀ ਜਾਵੇ, ਤੇ ਉਦੋਂ ਨਹੀਂ ਦੇਖਿਆ ਸੀ ਪ੍ਰਸ਼ਾਸਨ ਨੇ ਕਿ ਅਵੈਧ ਮਾਰਕੀਟ ਹੈ ਇਹ, ਅਵੈਧ ਕੰਸਟਰਕਸ਼ਨ ਹੈ ਇਹ। ਉਦੋਂ ਤੁਸੀਂ ਕਹਿ ਰਹੇ ਸੀ ਕਿ ਪ੍ਰਧਾਨ ਮੰਤਰੀ ਜੀ ਦਾ ਸੁਪਨਾ ਹੈ ਕਿ ਸਭ ਨੂੰ ਸਹੂਲਤਾਂ ਦਿੱਤੀ ਜਾਵੇ, ਤੇ ਜਦੋਂ ਯੂਜ਼ ਕਰਨਾ ਸੀ ਤੇ ਵਪਾਰੀ ਨੂੰ ਤੁਸੀਂ ਯੂਜ਼ ਕਰ ਲਿਆ। ਹੁਣ ਤੁਸੀਂ ਕਹਿੰਦੇ ਪਲਾਇਨ, ਅਸੀਂ ਪਲਾਇਨ ਨਹੀਂ ਕਰਾਂਗੇ, ਅਸੀਂ ਪ੍ਰਸ਼ਾਸਨ ਨੂੰ ਈਂਟ ਤੇ ਈਂਟ ਵਜਾ ਦਾਂਗੇ। 12 ਤਾਰੀਖ ਨੂੰ ਪੂਰਾ ਚੰਡੀਗੜ੍ਹ ਬੰਦ ਹੈ, ਪ੍ਰਸ਼ਾਸਨ ਨੂੰ ਦੱਸਣਾ ਪਊਗਾ, ਜਵਾਬ ਦੇਣਾ ਪਊਗਾ।
ਅੱਛਾ, ਕਿਹੜਾ ਕਿਹੜਾ ਏਰੀਆ ਬੰਦ ਕੀਤਾ ਜਾ ਸਕਦਾ ਤੁਹਾਡਾ?
ਫੇਸ 2,
ਇੰਡਸਟਰੀਅਲ ਏਰੀਆ ਵਾਲੇ ਫੇਸ 2, ਫੇਸ 1, 2 ਆ ਜਾਂ ਫਿਰ ਚੰਡੀਗੜ੍ਹ ਦੀਆਂ ਹੋਰ ਵੀ ਕੋਈ?
ਫੇਸ 2, ਫੇਸ 2 ਸਾਰਾ ਬੰਦ ਹੈ। ਸਾਡੇ ਨਾਲ ਜਿਹੜੀ ਐਸੋਸੀਏਸ਼ਨ ਹੈ ਸਾਰੀ, RWA, ਫਾਸਕਵਾ ਹੈ, ਔਰ ਵੀ ਐਸੋਸੀਏਸ਼ਨ ਹੈ, ਜੁਆਇੰਟ ਐਕਸ਼ਨ ਕਮੇਟੀ, ਸਾਡੇ ਸਾਰੇ ਨਾਲ ਹੈ ਸਾਡੇ। ਉਹਨਾਂ ਨੇ ਸਾਨੂੰ ਸਮਰਥਨ ਦਿੱਤਾ। ਅੱਜ ਪ੍ਰੈਸ ਸੀ, ਉਦੋਂ ਵੀ ਸਾਰੇ ਆਏ ਸੀ।
ਉਹਨਾਂ ਨੇ ਕਿਹਾ ਸਾਡੇ ਨਾਲ, ਅਸੀਂ ਤੁਹਾਡੇ ਨਾਲ ਹੈਗੇ, ਤੁਸੀਂ ਸਾਡੇ ਨਾਲ ਚਲੋ, ਅਸੀਂ ਤੁਹਾਡੇ ਨਾਲ ਚੱਲੇ। ਅਸੀਂ ਕਿਸੇ ਵਪਾਰੀ ਦਾ ਵਿਰੋਧ ਨਹੀਂ ਕਰ ਰਹੇ। ਕੁਝ ਸ਼ਹਿਰ ਕੇ ਅੰਦਰ ਅਵੈਧ ਕਬਜ਼ੇ ਹੋਏ, ਅਸੀਂ ਕਬਜ਼ੇ ਕਹਾਂਗੇ, ਮਾਰਕੀਟ, ਫਰਨੀਚਰ ਮਾਰਕੀਟ ਜਿਵੇਂ ਬਣੀ ਸੀ, ਉਹਨਾਂ ਨੂੰ ਤੁਸੀਂ ਇੱਕ ਜਗ੍ਹਾ ਦੇ ਰਹੇ ਹੋ। ਹਾਈ ਕੋਰਟ ਨੇ ਕਿਹਾ ਤੁਸੀਂ ਪਹਿਲੇ ਇਹਨਾਂ ਨੂੰ ਜਗ੍ਹਾ ਦਿਓ, ਫਿਰ ਗਿਰਾਓਗੇ। ਅਸੀਂ ਤਾਂ ਆਪਣੀ ਜਗ੍ਹਾ ਤੇ ਬੈਠੇ ਹਾਂ, ਅਸੀਂ ਤਾਂ ਕਹਿ ਰਹੇ ਹਾਂ ਤੁਹਾਨੂੰ ਪੈਸੇ ਲੈ ਲਓ, ਜਿੰਨੇ ਕੁ ਪੈਸੇ ਲੈਣ ਤੁਸੀਂ।
ਤੁਹਾਡੇ ਕੋਲ ਇਹਦਾ ਹੱਲ ਕੀ ਹੈ? ਤੁਸੀਂ ਜਦੋਂ ਤੁਸੀਂ ਕੋਈ ਆਪਣਾ ਪ੍ਰਪੋਜ਼ਲ ਲੈ ਕੇ ਜਾਂਦੇ ਹੋ, ਉੱਥੇ ਕੀ ਹੱਲ ਦਿੰਦੇ ਹੋ ਕਿ ਇਹਦਾ ਦੂਜਾ ਹੱਲ ਕੀ ਹੈ?
ਉਸੇ ਕੁਝ ਨਹੀਂ, ਐਮਐਚਏ ਨਹੀਂ ਮੰਨਦਾ ਜੀ, ਹੋਮ ਮਿਨਿਸਟਰੀ ਨਹੀਂ ਮੰਨ ਰਹੀ, ਅਸੀਂ ਕੁਝ ਕਹਿ ਨਹੀਂ ਸਕਦੇ। ਉਹ ਵੀ ਆਪਣੀ ਜਗ੍ਹਾ ਠੀਕ ਹੈ। ਜੇ ਸਾਡੇ ਘਰ ਦੇ ਵਿੱਚ ਕੋਈ ਬੰਦਾ ਨੌਕਰੀ ਕਰ ਰਿਹਾ, ਅਸੀਂ ਉਹਨੂੰ ਕਹਿੰਦੇ ਕਿ ਬਈ ਤੂੰ ਇਹ ਕੰਮ ਨਹੀਂ ਕਰੇਗਾ, ਉਹ ਨਹੀਂ ਕਰੇਗਾ। ਪ੍ਰਸ਼ਾਸਨ ਦੇ ਜਿਹੜੇ ਅਧਿਕਾਰੀ ਹੈ, ਕੋਈ ਹਰਿਆਣਾ ਤੋਂ ਆ ਰਿਹਾ, ਕੋਈ ਪੰਜਾਬ ਤੇ ਆ ਰਿਹਾ, ਕੋਈ ਕਹੀਂ ਤੋਂ ਆ ਰਿਹਾ, ਉਹਨੇ ਆਪਣਾ 3 ਸਾਲ ਕੱਟਣਾ ਹੁੰਦਾ ਉਰੇ।
ਡੀ ਸਾਹਿਬ ਨੇ ਕੋਈ ਭਰੋਸਾ ਦਿੱਤਾ? ਤੁਸੀਂ ਜਾ ਕੇ ਆਏ ਹੋ ਡੀ ਸਾਹਿਬ ਕੋਲ?
ਡੀਸੀ ਸਾਹਿਬ ਨੇ ਬਹੁਤ ਵਧੀਆ ਗੱਲ ਕੀਤੀ। ਉਹਨਾਂ ਨੇ ਬਹੁਤ ਇਹੋ ਜਿਹੀ ਗੱਲਾਂ ਕੀਤੀਆਂ ਜਿਹੜੀ ਸਾਨੂੰ ਨਹੀਂ ਪਤਾ ਸੀ। ਬੜੀ ਪੋਜ਼ਿਟਿਵ ਰਹੇ ਉਹ, ਉਹਨਾਂ ਦੀ ਬੜੀ ਪੋਜ਼ਿਟਿਵ ਸੋਚ ਹੈ। ਮੇਰੀ ਤਾਂ ਮੁਲਾਕਾਤ ਪਹਿਲੀ ਵਾਰ ਹੋਈ ਹੈ ਵਪਾਰੀਆਂ ਦੇ ਨਾਲ, ਪਹਿਲੇ ਮੈਂ ਕਈ ਵਾਰੀ ਮਿਲ ਚੁੱਕਿਆ ਸੀ, ਕਈ ਔਰ ਮੁੱਦੇ ਸੀ, ਲੇਕਿਨ ਜਦੋਂ ਵਪਾਰੀਆਂ ਦੇ ਨਾਲ ਅੱਜ ਮੈਂ ਗਿਆ ਤੇ ਮੈਨੂੰ ਲੱਗਦਾ ਹੈ ਕਿ ਜੇ ਸਾਰੇ ਅਫਸਰ ਇਹੋ ਜਿਹੇ ਹੋ ਜਾਣ ਤੇ ਸਾਡੇ ਕੰਮ ਹੱਲ ਹੋ ਜਾਣਗੇ, ਲੇਕਿਨ ਮੈਨੂੰ ਨਹੀਂ ਲੱਗਦਾ ਕਿ ਸਾਰੇ ਅਫਸਰ ਇਹੋ ਜਿਹੇ ਹੋਣਗੇ।
ਨਹੀਂ, ਤਾਰੀਫ ਹੀ ਕਰ ਰਹੇ ਹੋ ਜੇ ਤੁਹਾਨੂੰ ਲੱਗਦਾ ਕਿ ਹੱਲ ਕਰਨ।
ਨਹੀਂ ਤਾਂ ਲੱਗਦਾ ਹੈ, ਬਿਲਕੁਲ ਸੱਚਾਈ ਹੈ। ਮੈਂ ਕਦੇ ਵੀ, ਮੇਰਾ ਇੱਕ ਰਿਕਾਰਡ ਰਿਹਾ, ਮੈਂ ਸੰਗਠਨ ਹਿੰਦੂ ਤਖਤ ਵੀ ਚਲਾਉਂਦਾ, ਸੰਗਠਨ ਦੇ ਵਿੱਚ ਵੀ ਰਿਹਾ, ਮੈਂ ਸਾਰੇ ਅਫਸਰਾਂ ਨੂੰ ਸਾਹਮਣੇ ਲਿੱਤਿਆ, ਕਦੇ ਵੀ ਉਹਦੇ ਪਿੱਛੇ ਪਿੱਛੇ ਗੱਲ ਨਹੀਂ ਕੀਤੀ। ਜੋ ਕੀਤੀ ਮੀਡੀਆ ਦੇ ਸਾਹਮਣੇ ਕੀਤੀ, ਮੀਡੀਆ ਸਾਹਮਣੇ ਕਰਿਆ। ਅੱਜ ਤੱਕ ਅਸੀਂ ਜੋ ਗੱਲ ਉਹਨਾਂ ਨੇ ਕਹੀ ਬਿਲਕੁਲ ਸੱਚੀ ਗੱਲ ਸੀ, ਕਹੀਂ ਨਾ ਕਹੀਂ ਕੁਝ ਕਮੀਆਂ।
ਭਰੋਸਾ ਮਿਲਿਆ, ਭਰੋਸਾ ਮਿਲਿਆ ਹੁਣ ਹੱਲ
ਉਹਨਾਂ ਨੇ ਕਿਹਾ ਬਈ ਤੁਸੀਂ ਆਪਦਾ ਕੰਮ ਕਰੋ,
ਵੀ ਤੁਸੀਂ ਆਦਾ ਪ੍ਰਦਰਸ਼ਨ ਕਰੋ।
ਤੁਸੀਂ ਆਪਦਾ ਕੰਮ ਕਰੋਗੇ, ਠੀਕ ਹੈ ਜੀ, ਅਸੀਂ ਤਾਂ ਕਲਮ ਚਲਾਣੀ ਹੈ, ਸਾਡੀ ਡਿਊਟੀ ਹੈ, ਉਹ ਡਿਊਟੀ ਕਰਨਗੇ। ਸਾਡਾ ਕੰਮ ਕੀ ਹੈ? ਅਸੀਂ ਪ੍ਰਸ਼ਾਸਨ ਨੂੰ ਘੇਰਨ ਦੀ, ਹੋਮ ਮਿਨਿਸਟਰੀ ਨੂੰ, ਭਾਰਤ ਸਰਕਾਰ ਨੂੰ ਘੇਰਾਂਗੇ ਅਸੀਂ ਵੀ ਕਿਸੇ ਹਾਲਤ 'ਚ ਨਹੀਂ ਛੱਡਾਂਗੇ। ਹੋਮ ਮਿਨਿਸਟਰੀ ਨੂੰ ਜਵਾਬ ਦੇਣਾ ਪਏਗਾ, ਪ੍ਰਧਾਨ ਮੰਤਰੀ ਨੂੰ ਜਵਾਬ ਦੇਣਾ ਪਏਗਾ, ਕਿਉਂਕਿ ਹਰਿਆਣਾ ਇਲੈਕਸ਼ਨ ਹੈ। ਅਸੀਂ ਬਹੁਤ ਜਲਦੀ ਇੱਕ ਮੀਟਿੰਗ ਹੋਰ ਕਰਨ ਜਾ ਰਹੇ ਹਾਂ। ਉਸ ਮੀਟਿੰਗ ਦੇ ਵਿੱਚ ਕੋਈ ਵੀ ਕੇਂਦਰੀ ਮੰਤਰੀ ਆਏਗਾ, ਅਸੀਂ ਇਹ ਮੀਟਿੰਗ ਕਰਕੇ ਉਹਦਾ ਏਅਰਪੋਰਟ ਦੇ ਵਿੱਚ ਉੱਥੇ ਘਿਰਾਓ ਕਰਾਂਗੇ।
ਚੰਡੀਗੜ੍ਹ ਏਅਰਪੋਰਟ।
ਚੰਡੀਗੜ੍ਹ ਏਅਰਪੋਰਟ ਤੇ, ਚੰਡੀਗੜ੍ਹ ਏਅਰਪੋਰਟ ਤੇ ਵਪਾਰੀ ਘਿਰਾਓ ਕਰੇਗਾ ਉਹਦਾ ਕਿ ਤੁਸੀਂ ਲੋਕ ਲੁਹਾਣੇ ਵਾਅਦੇ ਕੀਤੇ 10 ਸਾਲ ਤੇ ਅਸੀਂ ਲਗਾਤਾਰ ਤੁਹਾਡੇ ਪਿੱਛੇ ਘੁੰਮਦੇ ਰਹੇ, ਲੇਕਿਨ ਹੁਣ ਵਾਅਦੇ ਤੁਹਾਡੇ ਨਹੀਂ ਚੱਲਣਗੇ। ਜੇ ਤੁਸੀਂ ਚੰਡੀਗੜ੍ਹ ਏਅਰਪੋਰਟ ਦੇ ਵਿੱਚ ਪਹੁੰਚਣਾ ਹੈ, ਵਪਾਰੀਆਂ ਦੀ ਗੱਲ ਕਰਨੀ ਤੇ ਐਮਐਚਏ ਦੀ ਤੁਹਾਨੂੰ ਗੱਲ ਉਠਾਉਣੀ ਪਏਗੀ, ਵਪਾਰੀਆਂ ਦੀ ਗੱਲ ਸੁਣਨੀ ਪਊਗੀ, ਕਿਉਂਕਿ ਵਪਾਰੀ ਨਾਲ 5000 ਕਰੋੜ ਦੀ ਟਰਨਓਵਰ ਹੈ ਫੇਸ 2 ਤੇ। ਸਾਡੇ ਨਾਲ 4000 ਪਰਿਵਾਰ ਜੁੜਿਆ ਪਿਆ। 4000 ਪਰਿਵਾਰ ਦੇ ਤੁਸੀਂ ਚਾਰ ਬੰਦੇ ਹੋ, 40,000 ਪਰਿਵਾਰ ਹੋ ਗਿਆ। ਤੁਸੀਂ ਦੱਸੋ ਕਿ ਉਹ ਕਿੱਥੇ ਜਾਏਗਾ? ਇੱਕ ਤਾਂ ਤੁਸੀਂ ਰੋਜ਼ਗਾਰ ਦੇਣ ਦੀ ਗੱਲ ਕਰ ਰਹੇ ਹੋ, ਰੋਜ਼ਗਾਰ ਤਾਂ ਤੁਸੀਂ ਦੇ ਨਹੀਂ ਪਾ ਰਹੇ ਹੋ, ਲੇਕਿਨ ਰੋਜ਼ਗਾਰ ਖੋਹਣ ਦੀ ਤਿਆਰੀ ਹੈ ਤੇ ਅਸੀਂ ਉਹ ਰੋਜ਼ਗਾਰ ਨਾ ਖੋਹਣ ਦਾਂਗੇ, ਨਾ ਅਸੀਂ ਉੱਥੋਂ ਪਲਾਇਨ ਕਰਾਂਗੇ। ਅਸੀਂ ਆਪਣਾ ਹੱਕ ਲੈਣ ਵਾਸਤੇ ਸੜਕਾਂ ਤੇ ਸਾਡਾ ਸੰਵਿਧਾਨਿਕ ਅਧਿਕਾਰ ਹੈ। ਅਸੀਂ ਪ੍ਰਸ਼ਾਸਨਿਕ ਚੀਜ਼ਾਂ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਵਾਂਗੇ, ਲੇਕਿਨ ਅਸੀਂ ਆਪਣੇ ਅਧਿਕਾਰ ਲਈ ਸੜਕਾਂ ਦੇ ਉਤਰ ਕੇ ਆਪਣੀ ਮੰਗ ਕੇਂਦਰ ਸਰਕਾਰ ਤੱਕ ਪਹੁੰਚਾਵਾਂਗੇ।
ਠੀਕ ਹੈ, ਬਹੁਤ ਧੰਨਵਾਦ। ਤਾਂ ਸਿੱਧੇ ਤੌਰ ਤੇ ਵਪਾਰੀ ਇਹ ਕਹਿੰਦੇ ਆ ਕਿ ਸਾਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ। ਜੇਕਰ ਇੱਕ ਪਾਲਿਸੀ ਇਸ ਤੋਂ ਪਹਿਲਾਂ ਬਣੀ, ਜੇਕਰ ਕੁਝ ਲੋਕਾਂ ਨੂੰ, ਵੱਡੇ ਵਪਾਰੀਆਂ ਨੂੰ ਜੇ ਰਿਲੀਫ ਦਿੱਤਾ ਗਿਆ ਸੀ, ਤਾਂ ਉਹ ਕਹਿੰਦੇ ਨੇ ਕਿ ਛੋਟੇ ਵਪਾਰੀ ਨੂੰ ਵੀ ਉਸ ਦੇ ਅਧੀਨ ਲਿਆਂਦਾ ਜਾਣਾ ਚਾਹੀਦਾ। ਫਿਲਹਾਲ ਉਹਨਾਂ ਦੇ ਵੱਲੋਂ ਐਲਾਨ ਕਰ ਦਿੱਤਾ ਗਿਆ ਹੈ ਕਿ 2 ਦਿਨ ਚੰਡੀਗੜ੍ਹ ਦੇ ਵਿੱਚ ਵਪਾਰ ਬੰਦ ਰਹੇਗਾ ਔਰ ਸਰਕਾਰ ਦਾ ਘਿਰਾਓ ਇਸੇ ਹਾਲਤ ਦੇ ਵਿੱਚ ਕੀਤਾ ਜਾਏਗਾ। ਆਪਣੇ ਸਹਿਯੋਗੀ ਅਮਨ ਦੇ ਨਾਲ ਮੈਂ ਰਵੀ ਸੰਗਰਾਹੁਰ ਦਾ unmute ਚੰਡੀਗੜ੍ਹ।